ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ Arman Punjabi vlog ਤੇ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ। ਅੱਜ ਆਪਾਂ ਬਣਾ ਰਹੇ ਹਾਂ ਜੀ ਛੋਲਿਆਂ ਦੀ, ਕਾਲੇ ਛੋਲਿਆਂ ਦੀ ਦਾਲ ਕੁੱਜੇ ਦੇ ਵਿੱਚ। ਠੀਕ ਹੈ ਜੀ, ਮੌਸਮ ਵਧੀਆ ਠੰਡਾ, ਅੱਜ ਧੁੱਪ ਨਹੀਂ ਹੈਗੀ ਤੇ ਸਬਜ਼ੀ ਕੋਈ ਆਪਣੇ ਕੋਲ ਹੈ ਨਹੀਂ ਸੀ, ਕੋਈ ਦਾਲ ਵਗੈਰਾ ਕੁਛ ਵੀ ਨਹੀਂ। ਰਾਤ ਗੰਢੇ ਜਿਹੇ ਬਣਾ ਲਏ ਸੀਗੇ, ਸਬਜ਼ੀਆਂ ਆਉਂਦੀਆਂ ਨਹੀਂ ਹੈਗੀਆਂ ਮੀਂਹ ਦਾ ਕਰਕੇ। ਕਈ ਦਿਨ ਹੋ ਗਏ ਤੇ ਭਿੰਡੀਆਂ ਬਣਾ ਲਈਆਂ ਸੀ, ਆਪਣੇ ਲੈ ਗਈਆਂ ਥੋੜ੍ਹੀਆਂ ਜਿਹੀਆਂ, ਫਿਰ ਕੱਦੂ ਨਿੱਕਾ ਜਿਹਾ ਲੈ ਗਿਆ ਸੀ, ਗੰਢੇ ਜਿਹੇ ਪਾ ਕੇ ਰਾਤ ਵੀ ਗੰਢੇ ਜਿਹੇ ਬਣਾਏ, ਆਲੂ ਦੋ ਤਿੰਨ ਆਲੂ ਦੋ ਪਏ ਸੀ, ਤਿੰਨ ਆਲੂ ਜਿਹੇ ਤੇ ਗੰਢੇ ਜਿਹੇ ਬਣਾ ਕੇ ਬਸ ਡੰਗ ਜਿਹਾ ਲਾ ਲਿਆ। ਤੇ ਹੁਣ ਆਪਾਂ ਛੋਲੇ ਬਣਾ ਰਹੇ ਹਾਂ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਪਾਉਣੇ ਆ ਜੀ, ਗਰਮ ਧਰਤਾ ਆਪਾਂ ਪਾਣੀ। ਹੁਣ ਆਪਾਂ ਪਾ ਰਹੇ ਹਾਂ ਜੀ ਨੂਣ, ਨਮਕ ਕਹਿੰਦੇ ਆ ਪੰਜਾਬੀ 'ਚ ਸਿੱਧਾ ਹੀ, ਆਪਾਂ ਤਾਂ ਨੂਣ ਹੀ ਕਹਿੰਦੇ ਆ, ਨਮਕ ਦੱਸ ਦਿੰਦੇ ਆ। ਤੇ ਕਾਲੇ ਚਨਿਆਂ ਦੀ ਦਾਲ ਬਣਾ ਰਹੇ ਹਾਂ ਆਪਾਂ। ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਨੂਣ ਪਾ ਕੇ ਧਰਾਂਗੇ। ਚਨੇ ਆਪਾਂ ਧੋ ਲਿਆਂਦੇ, ਐਵੇਂ ਬਾਹਰੋਂ ਹੁੰਦੇ ਆ ਕਾਫੀ ਟਾਈਮ ਦੇ, ਕੀ ਪਤਾ ਹੁੰਦਾ ਕਿਵੇਂ ਸੌ ਹੱਥ ਲੱਗੇ ਹੁੰਦੇ ਆ। ਧੋ ਕੇ ਆਪਾਂ ਸਾਫ਼ ਕਰਕੇ ਲੈ ਆਂਦੇ। ਹੁਣ ਦਿੰਦੇ ਹਾਂ ਜੀ ਆਪਾਂ ਢੱਕ ਤੇ। ਇਹ ਆਪਾਂ ਤਾਂ ਲਾਇਆ ਥੋੜ੍ਹਾ ਜਿਹਾ ਗੋਹਾ ਨਾ, ਪਾਥੀ ਭੰਨ ਕੇ ਧੂੰਆਂ ਨਾ ਬੰਦ ਜਿਹੀ ਹੋਈ ਜਾਂਦਾ ਸੀ, ਅੰਦਰ ਹੀ ਅੱਗ ਜਿਹੀ ਬੁਝ ਰਹੀ ਸੀ। ਮੈਂ ਥੋੜ੍ਹਾ ਜਿਹਾ ਪਿੱਛੇ ਜਿਹੇ ਲਾ ਕੇ ਧਰ, ਥੋੜ੍ਹੀ ਜਿਹੀ ਧੂੰਆਂ ਜਿਹਾ ਪਿੱਛੇ ਕ੍ਰੋਸ ਹੋ ਕੇ ਅੱਗ ਜਿਹੀ ਵਧੀਆ ਚੱਲੀ ਜਾਂਦੀ ਹੈ ਮਤਲਬ। ਤੇ ਨਹੀਂ, ਪਹਿਲਾਂ ਮੈਂ ਜਮਾਂ ਲਾਇਆ ਨਹੀਂ ਸੀ ਕੁਛ ਇੱਥੇ, ਬੰਦ ਜਿਹੀ ਹੋ ਗਈ ਸੀ, ਘੱਟ ਜਿਹੀ ਗਈ ਸੀ ਅੱਗ। ਇੱਕ ਆਪਣੇ ਕੋਲ ਅੱਗ ਮਚਾਉਣ ਵਾਲਾ ਕੋਈ ਸਾਧਨ ਨਹੀਂ, ਜਿਹੜਾ ਲਿਫਾਫਾ ਲਫਾ ਇੱਕ ਅੱਧਾ ਹੁੰਦਾ ਕੋਈ ਮਤਲਬ ਕੇਲੇ ਕੂਲੇ ਲਿਆਉ। ਤੇ ਜਦੋਂ ਬਣ ਗਈ ਤੁਹਾਨੂੰ ਮੈਂ ਉਬਾਲ ਕੇ ਦਿਖਾ। ਖੜ੍ਹੀਆਂ ਹੋ ਗਈਆਂ ਬਸ, ਜਦੋਂ ਮੈਂ ਬਾਹਰ ਆ ਜਾਂਦੀ ਹਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਮੈਂ ਕੱਖ ਪਾਉਣ ਆ ਗਈ। ਤੇ ਹੁਣ ਆਹ ਛੱਲੀਆਂ ਪਈਆਂ ਦੋ, ਕੱਲ੍ਹ ਕੋਈ ਦੇ ਗਿਆ ਸੀ ਅਰਮਾਨ ਨੂੰ ਗੇਟ 'ਤੇ ਖੜ੍ਹੇ ਨੂੰ। ਚਾਹ ਆਪਣੀ ਤਿਆਰ ਹੈ ਜੀ, ਬਣ ਗਈ। ਹੁਣ ਆਪਾਂ ਪਾਉਣੇ ਦੁੱਧ। ਠੀਕ ਹੈ ਜੀ, ਦੁੱਧ ਆਪਾਂ ਥੋੜ੍ਹਾ ਹੀ ਪਾਉਣੇ ਹੁੰਦੇ ਹਾਂ, ਮੰਨ ਲਾ ਐਂ ਨਹੀਂ ਹੈਗਾ, ਦੁੱਧ ਤਾਂ ਹੈਗਾ ਸੁੱਖ ਨਾਲ ਆਪਣੇ, ਪਰ ਇਹ ਹੈ ਨਾ ਮੈਂ ਜ਼ਿਆਦਾ ਨਾ ਚਿੱਟੀ ਜਿਹੀ ਚਾਹ ਮੈਨੂੰ ਵਧੀਆ ਘੱਟ ਲੱਗਦੀ ਹੈ। ਜਦੋਂ ਥੋੜ੍ਹਾ ਜਿਹਾ ਜ਼ਿਆਦਾ ਦੁੱਧ ਪੈ ਜੇ ਫਿਰ ਮੈਨੂੰ ਸਵਾਦ ਹੀ ਨਹੀਂ ਲੱਗਦੀ ਹੈਗੀ, ਪਤਾ ਨਹੀਂ ਕਿਉਂ। ਬਾਹਲੀ ਲਾਲ ਜਿਹੀ ਵੀ ਨਹੀਂ, ਬਾਹਲੀ ਐਂ ਲਾਲ ਜਿਹੀ ਵੀ ਨਹੀਂ, ਬਸ ਠੀਕ ਜਿਹੇ ਕਲਰ ਹੋਵੇ ਉਹ ਹੀ ਵਧੀਆ ਲੱਗਦੀ ਹੈ ਮੈਨੂੰ। ਇਸ ਕਰਕੇ ਮੈਂ ਆਪਦੀ ਫੇਵਰਟ ਹੀ ਬਣਾਉਂਦੀ ਹੁੰਦੀ ਹਾਂ ਇਸ ਲੋਟ। ਇਹਦੇ ਡੈਡੀ ਕਹਿ ਦਿੰਦੇ ਥੋੜ੍ਹਾ ਪਾਉਣੀ, ਫਿਰ ਉਹਨਾਂ ਨੂੰ ਕਈ ਵਾਰੀ ਨਾ ਜੀ ਦੁਬਾਰਾ ਦੁੱਧ ਪਾ ਦਈਦਾ, ਪਰ ਮੈਂ ਲਾਲ ਜਿਹੀ ਪੀਂਦੀ, ਮੈਨੂੰ ਵਧੀਆ ਲੱਗਦੀ ਹੈ। ਚਲੋ ਜੀ, ਹੁਣ ਆਪਾਂ ਭੁੰਨਦੇ ਹਾਂ ਛੱਲੀਆਂ। ਦੇਖਦੇ ਹਾਂ ਜੀ ਇਸ ਲੋਟ ਸੈੱਟ ਆ ਗਿਆ ਨਹੀਂ ਫਿਰ। ਲਓ ਜੀ, ਆਪਾਂ ਖਾ ਰਹੇ ਹਾਂ ਛੱਲੀ ਥੋੜ੍ਹੀ ਜਿਹੀ ਆਪਾਂ ਖਾ ਲਈ। ਤੇ ਹੁਣ ਆਪਾਂ ਆ ਗਏ ਹਾਂ ਪੱਖੇ ਥੱਲੇ, ਗਰਮੀ ਬਹੁਤ ਲੱਗੀ ਕਿ ਚੁੱਲ੍ਹੇ ਮੂਹਰੇ ਤਾਂ ਗਰਮੀ ਹੋਣੀ ਹੈ ਹਨਾ। ਤੇ ਚਾਹ ਆਪਾਂ ਪਾ ਲਈ।
ਤੇ ਇੱਕ ਛੱਲੀ ਆਪਾਂ ਅਰਮਾਨ ਨੂੰ ਦਿੱਤੀ ਭੁੰਨ ਕੇ, ਉਹ ਕੱਪੜੇ ਨਹੀਂ ਪਾਏ ਹੈਗੇ, ਉਹ ਸਕੂਲੋਂ ਆ ਕੇ ਐਂ ਬਹਿ ਗਿਆ ਅੰਦਰ। ਤੇ ਅੱਧੀ ਛੱਲੀ ਮੈਂ ਲੈ ਲਈ, ਅੱਧੀ ਅਰਮਾਨ ਦੀ ਡੈਡੀ ਵਾਸਤੇ ਰੱਖਤੀ। ਹੁਣ ਠੰਡੀ ਹੋਈ ਥੋੜ੍ਹੀ ਜਿਹੀ, ਦੁਬਾਰਾ ਗਰਮ ਕਰਕੇ, ਕੋਸੀ ਜਿਹੀ ਕਰਕੇ ਦੁਬਾਰਾ ਦੇ ਦਾਂਗੇ। ਠੀਕ ਹੈ ਜੀ। ਤੇ ਮੈਂ ਅਰਮਾਨ ਦੀ ਚਾਹ ਫੜਾਇਆ ਮੈਂ ਅੰਦਰ, ਉਹ ਅੰਦਰ ਬੈਠਾ, ਉਹ ਵਿੱਚ ਨਹੀਂ ਦਿਖਾ ਸਕਦੀ ਮੈਂ। ਉਹ ਨਾ ਕੱਪੜੇ ਮਤਲਬ ਲਾ ਕੇ ਪੈ ਜਾਂਦਾ ਹੈ। ਆਪਣੀ ਚਾਹ ਮੇਰੀ ਤੇ ਅਰਮਾਨ ਦੀ। ਕਿਵੇਂ ਲੱਗਿਆ ਅਰਮਾਨ?
ਪੂਰਾ ਸਿਰਾ।
ਛੱਲੀ ਕੈਸੀ ਲੱਗੀ? ਅੱਛੀ ਲੱਗੀ?
ਵਧੀਆ ਲੱਗਿਆ ਜੀ, ਬੂਟਾ ਜੀ, ਬੂਟਾ ਬਹੁਤ ਸਿਰਾ ਲੱਗਿਆ।
ਬੂਟਾ?
ਹਿੰਦੀ ਵਿੱਚ ਇਹਨੂੰ ਬੂਟਾ ਕਹਿੰਦੇ ਆ।
ਬੂਟਾ ਕਹਿੰਦੇ ਇਹਨੂੰ? ਅੱਛਾ, ਕਹਿੰਦੇ ਹੋਣਗੇ, ਪਤਾ ਨਹੀਂ ਕੀ ਕਹਿੰਦੇ ਆ। ਹਿੰਦੀ ਵਿੱਚ ਬੂਟਾ ਕਹਿੰਦੇ ਆ, ਛੱਲੀ ਕਹਿੰਦੇ ਆ, ਬੂਟਾ ਕਹਿੰਦੇ ਆ। ਤਾਂ ਜ਼ਰੂਰ ਦੱਸਿਓ ਕਿ ਜਿੱਥੇ ਬੂਟਾ ਕਹਿੰਦੇ ਆ। ਮੈਨੂੰ ਤਾਂ ਪਤਾ ਨਹੀਂ ਜੀ ਬੂਟਾ ਕਹਿੰਦੇ ਆ, ਕੀ ਕਹਿੰਦੇ ਨੇ। ਆਪਾਂ ਚਾਹ ਪੀ ਲਈਏ ਤੇ ਫਿਰ ਬਸ ਸੰਨੀ ਦਾ ਟਾਈਮ 3:15, 3:30, 3:30 ਹੋ ਗਏ।
ਹਾਂਜੀ ਮਿੱਤਰੋ, ਸ਼ਾਮ ਦਾ ਵਕਤ ਹੈ ਤੇ ਮੰਮੀ ਇੱਧਰ ਚਟਨੀ ਬਣਾਉਣਗੇ।
ਮਸਾਲਾ ਕੁੱਟਦੇ।
ਮਸਾਲਾ ਕੁੱਟ ਰਹੇ ਕਰ ਰਹੇ ਆ। ਇੱਧਰ ਮੰਮੀ ਮਸਾਲਾ ਕੁੱਟ ਰਹੇ ਨੇ ਇਸ ਵਕਤ ਤੇ ਫੁੱਲ ਰੈਡੀ ਦੇ ਵਿੱਚ ਨੇ ਤੇ ਜੋਸ਼ ਦੇ ਵਿੱਚ ਨੇ। ਤੇ ਇੱਧਰ ਆਪਾਂ ਛੱਲੀਆਂ ਭੁੰਨੀਆਂ ਸੀ, ਖਾਧੀਆਂ ਸੀ ਦੁਪਹਿਰੇ ਤੇ
ਇਹ ਮੱਝਾਂ ਨੂੰ ਪਾਉਣ ਵਾਲਾ ਸਮਾਨ।
ਦੇਖ ਸਕਦੇ ਹੋ।
ਫਿਰ ਆਪਾਂ ਚੁੱਲ੍ਹੇ ਤੇ ਬਣਾਵਾਂਗੇ ਦਾਲ, ਕੱਲੇ ਛੋਲਿਆਂ ਦੀ ਬਣਾਵਾਂਗੇ, ਆਲੂ ਨਹੀਂ ਪਾਉਂਦੇ ਵਿੱਚ। ਕੱਲ੍ਹ ਆਲੂ ਤਾਂ ਆਪਾਂ ਕੱਲ੍ਹ ਬਣਾ ਲਏ ਸੀਗੇ। ਹੁਣ ਰੋਜ਼ ਰੋਜ਼ ਆਲੂ ਦੇ ਵਿੱਚ ਨਹੀਂ, ਕੱਲੇ ਛੋਲਿਆਂ ਦੀ, ਕਾਲੇ ਛੋਲਿਆਂ ਦੀ ਬਣਾਵਾਂਗੇ, ਕਾਲੇ ਚਨਿਆਂ ਦੀ ਦਾਲ। ਰੋਜ਼ ਰੋਜ਼ ਵਧੀਆ ਨਹੀਂ ਲੱਗਦੀ ਹੈਗੀ। ਠੀਕ ਹੈ ਜੀ, ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਨਾਲ ਬਣੇ ਰਹੋ।
ਤੇ ਹੁਣ ਮਸਾਲਾ ਤਿਆਰ ਕਰਕੇ ਫਿਰ ਆਪਾਂ ਦਾਲ ਬਣਾਵਾਂਗੇ। ਦੱਸੋ।
ਉਹਨਾਂ ਡਾਕਟਰ ਨੂੰ ਫੋਨ ਕਰ ਦਿੰਦਾ, ਕੱਟੀ ਨੂੰ ਦੇਖ ਜਾਂਦਾ।
ਛੋਲੇ ਛੋਲੇ ਆ ਪਏ ਜੀ। ਹਾਂਜੀ, ਆਪਾਂ ਡਾਕਟਰ ਨੂੰ ਵੀ ਫੋਨ ਕਰਨਾ ਕਿਉਂਕਿ ਆਪਣੀ ਕੱਟੀ ਬਹੁਤ ਬਿਮਾਰ ਹੋ ਰਹੀ ਹੈ ਉੱਧਰ। ਤੇ
ਹਾਂ, ਦੇਖ ਜੂਗਾ, ਹੁਣ ਇਸ ਵੇਲੇ ਆਉਂਦਾ ਹੁੰਦਾ ਪਿੰਡ, ਫਿਰ ਸਪੈਸ਼ਲ ਉਹਨੇ ਆਉਣਾ ਨਹੀਂ, ਫਿਰ ਹਨੇਰਾ ਥੋੜ੍ਹੀ।
ਹਾਂਜੀ, ਕਰ ਦਿੰਦੇ ਹਾਂ। ਤੇ ਇੱਧਰ ਆ ਵੀ ਰੈਡੀ ਹੈ ਜੀ।
ਜੇ ਖਾਣੇ ਤਾਂ ਚਮਚਾ ਤੇ ਕੌਲੀ ਚੱਕ ਲਿਆ, ਖਾ ਲਾ। ਓਕੇ।
ਇੱਧਰ ਹੁਣ ਆਪਾਂ ਮਸਾਲਾ ਕੁੱਟ ਲਿਆ।
ਹੁਣ ਆਪਾਂ ਪਾਉਣਾ ਤੇਲ, ਫਿਰ ਪਾਵਾਂਗੇ ਆਪਾਂ ਜੀਰਾ।
ਤੇ
ਜੀਰਾ ਠੀਕ ਹੋ ਜੀ। ਹੁਣ ਆਪਾਂ ਪਾਤਾ ਤੇਲ, ਤੇਲ ਗਰਮ ਹੋਣ ਦਿਓ, ਫਿਰ ਆਪਾਂ ਪਾਵਾਂਗੇ ਮਸਾਲਾ। ਤੇ ਕਿਹੋ ਜਿਹੇ ਲੱਗੇ ਛੋਲੇ? ਵਧੀਆ ਬਣ ਗਏ ਸੀ?
ਵਧੀਆ ਵਧੀਆ ਵਧੀਆ, ਘੈਂਟ ਘੈਂਟ ਘੈਂਟ।
ਘੈਂਟ ਸੀ? ਨੂਨ ਤਾਂ ਨਹੀਂ ਸੀ ਬਾਹਲਾ?
ਨਾ ਨਾ ਨਾ।
ਅੱਛਾ, ਤੇ ਹੁਣ ਆਪਾਂ ਦਾਲ ਬਣਾ ਲਈਏ, ਠੀਕ ਹੈ ਜੀ। ਦਾਲ ਬਣਾ ਕੇ ਉਸ ਤੋਂ ਮਗਰੋਂ ਫਿਰ ਤੁਹਾਨੂੰ ਨਾ ਜਦੋਂ ਮਸਾਲਾ ਪਾ ਕੇ, ਪਹਿਲਾਂ ਹੁਣ ਤੇਲ ਗਰਮ ਹੋ ਰਿਹਾ, ਫਿਰ ਆਪਾਂ ਜੀਰਾ ਪਾਵਾਂਗੇ।
ਹੁਣ ਨਾ ਪਾ ਕੇ ਲਈ ਅੰਦਰ ਸ਼ੀਸ਼ੀ 'ਚ, ਲੋੜ ਅਨੁਸਾਰ ਹੀ ਪਾ ਕੇ ਲਈ। ਠੀਕ ਹੈ ਜੀ। ਤੇ ਹੁਣ ਪਾਵਾਂਗੇ ਜੀ ਆਪਾਂ ਜੀਰਾ, ਥੋੜਾ ਜਿਹਾ ਪਾਵਾਂਗੇ, ਬਾਹਲਾ ਮੈਨੂੰ ਜੀਰਾ ਵਧੀਆ ਘੱਟ ਲੱਗਦਾ ਤਾਂ ਬਸ ਐਂ ਜਿਹੀ ਹੋ ਸੋਹਣੇ ਲੱਗਦੇ ਨੇ। ਤੈਨੂੰ ਬਾਹਲਾ ਵਧੀਆ ਲੱਗਦਾ ਜੀਰਾ ਨਾ? ਇਹਦਾ ਦਹੀਂ 'ਚ ਪਾ ਕੇ ਖਾਂਦਾ, ਮੈਨੂੰ ਨਹੀਂ ਵਧੀਆ ਲੱਗਦਾ ਜੀਰਾ। ਅਰਮਾਨ ਤਾਂ ਤੇ ਹੁਣ ਅਰਮਾਨ ਤੇਰੇ ਕਿੰਨੇ ਕੰਮ ਰਹਿ ਗਏ ਪੁੱਤ? ਬਹੁਤ ਟਾਈਮ ਹੋ ਗਿਆ ਸੀ ਤੈਨੂੰ ਫੋਨ ਦੇਖਿਆ ਤੇ ਟੀਵੀ ਦੇਖੀ ਜਾਂਦੇ ਨੇ, ਨਾਟਕ ਦੇਖੀ ਜਾਂਦੇ, 1 ਵਜੇ ਦਾ ਲੱਗਿਆ ਸੀ ਨਾ।
ਹੂੰ, ਕੋਈ ਦਾ।
ਤੇ ਹੁਣ ਤੁਸੀਂ ਇੱਕ ਤਾਂ ਮੈਂ ਧਾਰ ਕੱਢ ਲੂੰਗੀ ਦਾਲ ਧਰ ਕੇ ਨਾ, ਤੂੰ ਨਾਲ ਤਾਂ ਜੋਤ ਲਾਇਆ।
ਓਕੇ।
ਨਾਲੇ ਹੋਰ ਕੀ ਕੰਮ ਕਰਨਾ ਇੱਕ?
ਉਹ ਤਾਂ ਕੀ ਹੈ।
ਜੋਤ ਲਾ ਕੇ ਪਹਿਲਾਂ ਤੇ ਦੁੱਧ ਲੈ ਜੀ ਆਪਦਾ, ਉੱਥੇ ਪਹੁੰਚੀ ਮੈਂ ਉਹਨੇ ਚਿਰ ਉਹਨਾਂ ਧਾਰ ਕੱਢ ਲੂੰਗੀ।
ਠੀਕ ਹੈ।
ਤੇ ਸਿਮ ਚੱਲਿਆ ਨਹੀਂ ਹੈਗਾ ਜਿਹੜਾ ਤੇਰੇ ਦੂਜੇ ਫੋਨ 'ਚ, ਪੁੱਟੇ ਫੋਨ 'ਚ ਪਾਇਆ ਸੀ। ਅਰਮਾਨ ਨੇ ਦੀ ਮੈਂ ਕੱਲ੍ਹ ਤੁਹਾਨੂੰ ਵੀਡੀਓ 'ਚ ਦਿਖਾਇਆ ਸੀ ਨਾ, ਅਰਮਾਨ ਨੇ ਕੜਾ ਕੜਾ ਭਜਾਤਾ ਤੇ ਇੱਕ ਅਰਮਾਨ ਨੇ ਹੋਰ ਵੀ ਗਲਤੀ ਕਰੀ ਹੈ। ਅਰਮਾਨ ਬਹੁਤ ਗਲਤੀਆਂ ਦਾ ਪੁਤਲਾ ਹੈਗਾ ਜੀ ਇਹ। ਤੁਸੀਂ ਕਹੋਗੇ ਬੇਟੇ ਨੂੰ ਐ ਨਿੰਦੀ ਜਾਂਦੇ ਰਹਿੰਦੇ। ਇਹ ਤੁਸੀਂ ਮੇਰੀ ਫੈਮਿਲੀ ਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਬਣਦਾ ਜੀ। ਪਹਿਲਾਂ ਇਹਨੇ ਨਾ ਫੋਨ ਭੰਨਤਾ ਅਰਮਾਨ ਨੇ, ਜੇ ਵੀ ਪਾਰਟੀ ਹੋਈ ਚੱਲ ਐਂ ਤਾਂ ਮਾੜੀ ਮੋਟੀ ਗਲਤੀ ਤਾਂ ਮੇਰੀ ਵੀ ਸੀ। ਤੇ ਅਰਮਾਨ ਨੇ ਪਹਿਲਾਂ ਫੋਨ ਨੂੰ ਚੰਦ ਚੜਾਤਾ ਵਿਚਾਰੇ ਨੇ, ਉਹਦੇ 'ਚ ਭਾਈ ਪੈਸੇ ਪਵਾਏ ਉਹਦੀ 2 ਦਿਨ ਬਾਅਦ ਹੀ ਪਵਾਏ ਸੀ ਨਾ ਅਰਮਾਨ ਪਹਿਲਾਂ, ਉਹ ਐਵੇਂ ਗਿਆ, ਪੈਸੇ ਪਵਾਏ ਐਵੇਂ ਗਏ, ਕਿ ਫੋਨ ਫੁੱਟ ਗਿਆ, ਉਹ ਕੰਮ ਹੀ ਨਹੀਂ ਆਏ।
ਹੂੰ ਹੂੰ।
ਹੁਣ ਉਹ ਗੱਲ ਦੀ ਫਿਕਰ ਆ ਵੀ ਹਨਾ, ਮਸਾਂ ਤਾਂ ਪੈਸੇ ਪਵਾਉਣੇ ਆਪਾਂ ਫੋਨਾਂ ਦੇ ਵਿੱਚ, ਨਾਲ ਦੀ ਨਾਲ ਫੋਨ 2 ਦਿਨਾਂ ਬਾਅਦ ਹੀ ਫੁੱਟ ਗਿਆ। ਪਹਿਲਾਂ ਮੇਰਾ ਜੀਅ ਨਹੀਂ ਕਰਦਾ ਸੀਗਾ ਮੈਂ ਫੋਨ 'ਚ ਪੈਸੇ ਪਵਾ ਦਾਂ, ਪਤਾ ਨਹੀਂ ਮੈਨੂੰ ਦਿਸੀ ਜਾਂਦਾ ਸੀ ਫੋਨ ਫੁੱਟੂਗਾ, ਹਨਾ ਅਰਮਾਨ?
ਲਓ ਜੀ ਮਿੱਤਰੋ, ਮਸਾਲਾ ਪਾ ਦਿੱਤਾ ਗਿਆ ਹੁਣ। ਹੱਥ ਮੂਹਰੇ ਆ ਗਿਆ ਸੀ। ਤੇ ਹੁਣ ਮੰਮੀ ਨੇ ਮਸਾਲਾ ਪਾਤਾ ਜੀ। ਤੇ ਚਲੋ ਹੁਣ ਆਪਾਂ ਨਹਾ ਕੇ ਮੱਥਾ ਟੇਕਣ ਜਾਂਦੇ ਆ ਜੀ, ਫਿਰ ਆਪਾਂ ਡਿਊਟੀ ਤੇ ਜਾਂਦੇ ਆ ਜੀ, ਹਨਾ ਜੀ?
ਉਹ ਤਾਂ ਜਾਣੀ ਹੈ।
ਮੈਂ ਬਚਾ ਲਓ ਕੰਮ ਤੇ ਠਾ ਕੇ ਤੇ ਇੱਧਰ ਮੈਂ ਤੇਲ ਪਾਉਣ ਲੱਗਾ ਮੰਮੀ ਤੋਂ ਸਿਰ ਤੇ।
ਆਪ ਤਾਂ ਨਾ ਹਟੇ।
ਕਿਵੇਂ?
ਮੈਂ ਤਾਂ ਵਿੱਚ ਦੀ ਆ ਕੇ ਦਾਲ ਧਰਦੀ ਧਰਦੀ ਤੇਰੇ ਸਿਰ ਤੇ ਤੇਲ ਲਾਉਣ ਵਾਸਤੇ। ਆ ਜਵਾਕ ਜੇ ਕੌਣ ਰੌਲਾ ਪਾਈ ਜਾਂਦੇ ਸੀ ਬਾਹਰ ਚਰਮਾ?
ਅੱਛਾ ਜੀ। ਪਤਾ ਨਹੀਂ ਕਿਹੜੇ ਸੀ, ਉਹ ਮੈਨੂੰ ਲਾਲ ਬਾਬਾ ਬਣਾਉਣ ਲੱਗ ਗਏ।
ਕਿਹੜਾ ਬਾਬਾ?
ਲਾਲ ਮੈਨੂੰ ਆ ਕੇ ਕਹਿੰਦੇ ਜੀ, ਬਾਈ ਤੂੰ ਲਾਲ ਬਾਬਾ। ਮੈਂ ਕਹਿੰਦਾ ਤੁਹਾਡੇ ਇੱਥੇ ਕੋਈ ਬੁੜਾ ਰਹਿੰਦਾ? ਮੈਂ ਸਾਡੇ ਕਿਹੜਾ ਬੁੜਾ ਰਹਿੰਦਾ। ਮੈਂ ਸੋਚਿਆ ਮੈਂ ਅਸੀਂ ਤਾਂ ਨਿਆਣੇ, ਸਾਡੇ ਕਿਹੜਾ ਬੁੜਾ ਆ ਗਿਆ ਹੁਣ ਇੰਨਾ ਇੱਧਰ ਆ ਜਵਾਕ ਹੀ ਸੀ। ਇੱਧਰ ਗੁਆਂਢੀਆਂ ਘਰੇ ਆਏ ਹੋਏ ਸੀ, ਉਹਨਾਂ ਦੇ ਭੇਜ ਤੇ ਮੈਨੂੰ ਕਹਿੰਦੇ ਆਓ ਉੱਥੋਂ, ਪਤਾ ਨਹੀਂ ਕਿਹਨੇ ਕਿਹਾ, ਕਹਿੰਦਾ ਇਹਨਾਂ ਦੇ ਘਰੇ ਰਹਿੰਦਾ। ਮੈਂ ਸਾਡੇ ਹਾਂ, ਮੈਂ ਵੀ ਭੁਲੇਖਾ ਲੱਗ ਗਿਆ।
ਸਾਡੇ
ਚਲੋ ਫਿਰ ਆਪਾਂ ਸਿਰ ਬਹਾ ਲਈ।
ਉਵੇਂ ਲੱਗਿਆ ਕਿਸੇ ਨੇ ਕਹਿਤਾ ਹੋਣਾ ਹੈ।